ਪੰਜਾਬ ਦੇ ਵਿੱਚ ਜਦੋਂ ਪ੍ਰਵਾਸੀ ਭਈਆਂ ਨੇ 5 ਸਾਲਾਂ ਦੇ ਬੱਚੇ ਦੇ ਨਾਲ ਕਾਹਨ ਕੀਤਾ ਉਸ ਨੂੰ ਲੈ ਕੇ ਜੁਗਿੰਦਰ ਸਿੰਘ ਉਗਰਾਹਾ ਨੇ ਕਰ ਦਿੱਤੇ ਨੇ ਵੱਡੇ ਖੁਲਾਸੇ ਜਦੋਂ ਜੁਗਿੰਦਰ ਸਿੰਘ ਉਗਰਾਹਾ ਨੇ ਭਈਆਂ ਦੇ ਹੱਕ ਦੇ ਵਿੱਚ ਕਰ ਦਿੱਤੇ ਵੱਡੇ ਐਲਾਨ ਜਿਸ ਨੂੰ ਸੁਣ ਕੇ ਪੰਜਾਬੀਆਂ ਦੀ ਰੂਹ ਜਾਵੇਗੀ ਕੰਬ ਪਰ ਉਹਨਾਂ ਨੇ ਜਿਹੜੀਆਂ ਗੱਲਾਂ ਸਾਹਮਣੇ ਰੱਖੀਆਂ ਸੁਣ ਕੇ ਤੁਹਾਡੇ ਵੀ ਰੋਂਗ ਤੇ ਹੋ ਜਾਣਗੇ ਖੜੇ ਉਹਨਾਂ ਨੇ ਸਿੱਧਾ ਸਪਸ਼ਟ ਇਹ ਗੱਲ ਕਰ ਦਿੱਤੀ ਹੈ ਇਹ ਸਰਕਾਰ ਦਾ ਪੈਂਤਰਾ ਇਹਦੇ ਏਜੰਸੀਆਂ ਦੀ ਅਸਲੀਅਤ ਹੈ ਸਭ ਤੋਂ ਪਹਿਲਾਂ ਸੁਣਦੇ ਆ ਜਗਿੰਦਰ ਸਿੰਘ ਉਗਰਾਹਾਂ ਨੂੰ ਉਸ ਤੋਂ ਬਾਅਦ ਤੁਸੀਂ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ। ਸਤੰਬਰ ਸ਼ਤਕ ਦੇ ਵਿੱਚ ਅਸੀਂ ਮੁਰੇ ਤੇ ਜਦੋਂ ਫਿਰ ਇਹਹੀ ਜੇ ਵਰਤਾਰੇ ਦੀ ਗੱਲ ਆਉਂਦੀ ਹੈ ਜਦੋਂ ਅਸੀਂ ਗੁਰੂਗੰਨ ਸਾਹਿਬ ਜੀਆਂ ਤੁਕਾਂ ਪੜ੍ਹਦੇ ਆ ਉਹਨਾਂ ਦੀ ਗੁਰਬਾਣੀ ਤੋਂ ਸਿੱਖਿਆ ਲੈ ਕੇ ਸੇਧਤ ਹੁੰਨੇ ਆ ਤਾਂ ਅਸੀਂ ਜਿਹੜੇ ਥਲੜੀ ਪੌੜੀ ਦੇ ਲੋਕ ਨੇ ਉਹਨਾਂ ਨੂੰ ਤਾਂ ਇਹ ਸਮਝਦਿਆ ਵੀ ਇਹ ਹੀ ਧਰਤੀ ਦੇ ਅਸਲ ਮਾਲਕ। ਜੇ ਬਾਬੇ ਨਾਨਕ ਨੂੰ ਆਪਾਂ ਪੁੱਛਣਾ ਉਹਨਾਂ ਦੀ ਮਾਰਗ ਤੇ ਚੱਲਣਾ ਹੋਵੇ ਤਾਂ ਉਹ ਤਾਂ ਨੀਚਾ ਅੰਦਰ ਨੀਚ ਜਾਤ ਦੀ ਗੱਲ ਕਰਦੇ। ਉਹ ਤਾਂ ਇੱਥੋਂ ਦੇਖ। ਹੁਣ ਟੱਕਰ ਜਰਮਾਨਿਆਂ ਨਾਲ ਹੋਵੇ ਆਪ ਤੋਂ ਹੀਣਿਆਂ ਨਾਲ ਹੋਵੇ ਲੜਿਆ ਜਾਵੇ ਤੇ ਆਪ ਤੋਂ ਊਚਿਆਂ ਨਾਲ ਲੜਿਆ ਜਾਵੇ। ਲੜਾਈ ਸਾਡੀ ਭਈਆਂ ਨਾਲ ਬਣਦੀ ਹੈ। ਇਹ ਤੋਂ ਪਹਿਲਾਂ ਕਿੰਨੇ ਪਿੰਡ ਨੇ ਜਿਹੜੇ ਖੇਤ ਮਜ਼ਦੂਰਾਂ ਦੇ ਵਾਸਤੇ ਇਹਨਾਂ ਦਾ ਬਾਈਕਾਟ ਕਰਦੇ ਹੋ ਜੀ ਮਜ਼ਦੂਰਾਂ ਦਾ ਅੱਜ ਭਈਏ ਕੱਢੇ ਐ ਕੱਲ ਨੂੰ ਪਿੰਡਾਂ ਦੇ ਵਿੱਚ ਬਾਈਕਾਟ ਕਰ ਲੈਣਗੇ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰਦੇ ਇਹ ਪੋਸ ਕਿਹੜੀ ਐ ਇਹਨੂੰ ਵੀ ਬੜਾ ਹੰਗਾਰਾ ਉਦੋਂ ਪਿੰਡਾਂ ਦੇ ਹੁਣ ਪਿੰਡਾਂ ਦੀਆਂ ਪੰਚਾਇਤਾਂ ਹੀ ਮਤੇ ਪਾਰੀਆਂ ਨੇ ਜਿਹੜੀਆਂ ਪੰਚਾਇਤਾਂ ਭਈਏ ਬਾਹਰ ਕੱਢਣ ਦੇ ਮਤੇ ਪਾਰੀਆਂ ਨੇ ਇਹੀ ਪੰਚਾਇਤਾਂ ਕੱਲ ਨੂੰ ਮਤੇ ਪਾਉਣਗੀਆਂ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰਦੇ ਉਹਨਾਂ ਨੂੰ ਖੇਤਾਂ 'ਚ ਨਾ ਜਾਣ ਦਿਓ ਪੱਠੇ ਨਾ ਦਿਓ ਪਹਿਲੀ ਗੱਲ ਤਾਂ ਸਾਡੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਮੁਤਾਬਕ ਉਹਨਾਂ ਦੀ ਫਲਸਫੇ ਦੇ ਮੁਤਾਬਕ ਬੈਸੀ ਗੱਲ ਤਾਂ ਉਹਨਾਂ ਦਾ ਵਿਰੋਧ ਕਰਨਾ ਅੱਜ ਤਾਂ ਵੱਡਿਆਂ ਦਾ ਕਰਦਾ ਫਿਰ ਇਸ ਸਮੇਂ ਜਿਹੜੇ ਵੇਲੇ ਹੜ੍ਹ ਨਾਲ ਸਾਡੀ ਜਨਤਾ ਤਰਾਤਰਾਂ ਕਰ ਰਹੀ ਹੈ ਲੋਕ ਅਜੇ ਘਰਾਂ ਚ ਨਹੀਂ ਬੜੇ 2 ਮਹੀਨਿਆਂ ਤੋਂ 1.5 ਮਹੀਨਿਆਂ ਤੋਂ ਉਹਨਾਂ ਨੂੰ ਪੀੜਨ ਵਾਸਤੇ ਜਨਤਾ ਉਹਨਾਂ ਦੀ ਮਦਦ ਤੇ ਤੁਰੀ ਹੋਈ ਹੈ ਉਦੋਂ ਉਸ ਵੇਲੇ ਉਸ ਵੇਲੇ ਕਹਿੰਦਾ ਬਿਹਾਰ ਦੇ ਵਿੱਚ ਚੋਣਾ ਦਾ ਦੰਦੁਮੰਦ ਪੂਰਾ ਖੜਕਿਆ ਹੋਇਆ ਉਸ ਵੇਲੇ ਭਈਆਂ ਨੂੰ ਭੁਜਾ ਦੇਣਾ ਉਧਰ ਮੰਤਰੀ ਦਾ ਬਿਆਨ ਆ ਜਾਣਾ ਵੀ ਆਜੋ ਦੇਵੋਗੇ ਨੌਕਰੀਆਂ ਦੇ ਦੇਣਗੇ ਉਹ ਨੌਕਰੀਆਂ ਪਹਿਲਾਂ ਨਾ ਦਿੱਤੀਆਂ ਨੌਕਰੀਆਂ ਉਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ ਅਸੀਂ ਇਧਰੋਂ ਕੱਢ ਰਹੇ ਹਾਂ ਨਾਰਾ ਮਾਰ ਕੇ ਇਹ ਮਦਦ ਕੀ ਦੀ ਹੋਗੀ ਬਈ ਇਹ ਬੀਜੇਪੀ ਦੀ ਮਦਦ ਹੋ ਰਹੀ ਹੈ ਇਹ ਬੀਜੇਪੀ ਚਾਹੁੰਦੀ ਹੈ ਭਗਵੰਤ ਮਾਨ ਵੀ ਚੁੱਪਾ ਸਰਕਾਰ ਦਾ ਵੀ ਕੋਈ ਕੋਈ ਬਿਆਨ ਨਹੀਂ ਹੁਣ ਤੁਸੀਂ ਹੋਰ ਦੇਖੋ ਜਿਹੜੀ ਹੁਸ਼ਿਆਰਪੁਰ ਦੀ ਘਟਨਾ ਵਾਪਰੀ ਹੈ ਜਿਹੜੇ ਉਹ ਭਈਏ ਨੇ ਬਰਾਤ ਕਰ ਕੀਤਾ ਮੇਰੀ ਸਮਝ ਮੁਤਾਬਕ ਚਾਹੇ ਛੋਟੀ ਹੋਵੇ ਚਾਹੇ ਗਲਤ ਹੋ ਸਕਦੀ ਹੈ ਉਹ ਏਜੰਸੀਆਂ ਦਾ ਭੇਜਿਆ ਦਾ ਬੰਦਾ ਹੋ ਸਕਦਾ ਹੈ ਜਿਹਨੇ ਹਕਤ ਨਾ ਕੀਤੀ ਹੈ ਦੋ ਦਿਨ ਦਾ ਰਿਮਾਂਡ ਵੀ ਨਹੀਂ ਪੁਲਿਸ ਨੇ ਲਿਆਉਦਾ ਅਜੇ ਤੱਕ ਪੜਤਾਲ ਨਹੀਂ ਹੋਈ ਹੋ ਸਕੀ ਉਹਨੂੰ ਪੁੱਛੇ ਹੀ ਨਹੀਂ ਕਿਸੇ ਨੇ ਵੀ ਤੂੰ ਦੱਸ ਵੀ ਇਹ ਕਿਹਦੇ ਕਹਿਦੋਂ ਕੀਤਾ ਤੈਨਾਂ ਘਟਨਾ ਕਿਉਂ ਕੀਤੀ ਹੈ ਇਸ ਗਲਤੀ ਪੜਤਾਲ ਨਹੀਂ ਹੋਈ ਹੋਈ ਦੋ ਦਿਨ ਦਾ ਰਿਮਾਂਡ ਤਾਂ ਸਾਡਾ ਲੈ ਲੈਂਦੇ ਨੇ ਨਾਲੇ ਅਸੀਂ ਕਿਹਦੇ ਦੋਸ਼ੀ ਕੀਤਾ ਕੋਈ ਦੋਸ਼ ਨਹੀਂ ਝੂਠਾ 307 ਦੇ ਪਰਚੇ 'ਚ ਮੇਰਾ ਤੇ ਸੁਖਦੇਵ ਦਾ ਦੋ ਦਿਨ ਦਾ ਰਿਮਾਂਡ ਛੱਡਿਓ ਰਾਂ ਦੋ ਦਿਨ ਦਾ ਰਿਮਾਂਡ ਪੁਲਿਸ ਨੇ ਲਿਆ ਲਿਆ ਤੇ ਉਹ ਐਡਾ ਕ੍ਰਿਮੀਨਲ ਬੰਦਾ ਸਾਰੇ ਪੰਜਾਬ ਦੇ ਵਿੱਚ ਹਹਾਕਾਰਮ ਚ ਵੀ ਹੈ ਉਹਦਾ ਰਿਮਾਂਡ ਹੀ ਦੋ ਦਿਨ ਦਾ ਮੰਗੇ ਪੁਲਿਸ ਨੇ ਜਦ ਇਹ ਕਿੱਧਰ ਨੂੰ ਜਾ ਰਹੀ ਹੈ ਕਣ ਜਦੋਂ ਸਰਕਾਰ ਇੱਕ ਦੋਸ਼ੀ ਨੂੰ ਸਜ਼ਾ ਦੇਣ ਦੀ ਬਜਾਏ ਗੱਲ ਦੀ ਪੜਤਾਲ ਕਰਨ ਦੀ ਬਜਾਏ ਵੀ ਇਸ ਬੰਦੇ ਦੀ 5 ਸਾਲਾਂ ਦੇ ਬੱਚੇ ਨਾਲ ਦੁਸ਼ਮਣੀ ਕੀਤੀ ਇਹਨੇ ਇਹਦਾ ਕਤਲ ਕਿਉਂ ਕੀਤਾ ਇਹ ਪੜਤਾਲ ਦੀ ਗੱਲ ਕੱਢੀ ਕਾਤੋਂ ਨਹੀਂ ਭਈ ਇਸ ਗੱਲ ਤੇ ਕੋਈ ਜ਼ੋਰ ਨਹੀਂ ਪਾਜਾ ਦੋ ਭਈਆਂ ਨੂੰ ਪੰਜਾਬ ਦੀਆਂ ਕੁੱਲ ਆਪਣਾ ਬਿਆਨ ਆ ਗਿਆ ਪਹਿਲਾਂ ਬਹੁਤ ਗਾਲਾਂ ਕੱਢੀਆਂ ਹੋਣੀਆਂ ਸਾਨੂੰ ਤਾਂ ਆਪਣਾ ਗਾਲਾਂ ਬਥੇਰੀਆਂ ਕੱਢਿਆਂ ਦੇ ਬਥੇਰੀਆਂ ਕਾਦੀਆਂ ਕੌਣ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਬਿਆਨ ਆ ਰਿਹਾ ਚਾਰ ਜਥੇਬੰਦੀਆਂ ਦਾ ਕੱਲ ਹੀ ਲਾਤਾ ਫੋਨ ਕਰਕੇ ਅੱਜ ਜੇ ਨਹੀਂ ਪੰਜਾਬ ਦੀਆਂ ਸੰਯੁਕਤ ਮੋਰਚਿਆਂ ਕੁੱਲ ਜਥੇਬੰਦੀਆਂ ਦਾ ਬਿਆਨ ਆ ਜਾਣਾ ਬਹੁਤ ਸਾਰੇ ਲੋਕ ਬੋਲਣ ਲੱਗੇ ਹੁਣ ਅਸਲ ਚ ਗੱਲ ਕੀ ਹੈ ਕਿ ਗੱਲ ਕਿਹੜੇ ਵੇਲੇ ਕਿਹਦੇ ਕੀ ਕੀਤੀ ਕਿਸੇ ਜਰਮਾਨੇ ਨੇ ਜ਼ਬਰ ਕੀਤਾ ਕਿਨੇ ਉੱਚੇ ਨੇ ਨੀਮਾਂ ਤੇ ਜ਼ਬਰ ਕਰਤਾ ਉਦੋਂ ਕੌਣ ਬੋਲਿਆ ਕਿਸੇ ਜਰਮਾਨਿਆਂ ਦੇ ਉੱਤੇ ਕਰਕੇ ਉਹਨਾਂ ਦੀ ਸਾਰੀ ਕਮਿਊਨਿਟੀ ਨੂੰ ਨਿਸ਼ਾਨਾ ਬਣਾਇਆ ਤਾਂ ਫਿਰ ਉਹ ਕੌਣ ਬੋਲਿਆ ਜਿਵੇਂ ਹੁਣ ਤਾਂ ਝੰਡਾ ਸੂਹ ਜਿਕਰ ਕਰਕੇ ਗਿਆ ਸਾਡਾ ਜਿਹੜਾ ਧਰਮ ਹੈ ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਰਸਮ ਤਾਂ ਉਹਨਾਂ ਨੇ ਚਲਾਈ ਜਾਂਦਾ 10ਵੇਂ ਪਿਤਾ ਨੇ ਉਹਦੇ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ ਹਿੰਮਤ ਸਿੰਘ ਕੌਣ ਸੀ ਬਾਈ ਮੋਹਨ ਸਿੰਘ ਕੌਣ ਸੀ ਸਾਬ ਸਿੰਘ ਕੌਣ ਸੀ ਕਿਹੜੇ ਜ਼ਿਲ੍ਹਿਆਂ ਚੋਂ ਸੀ ਯਾਨੀ 8-6 ਸਾਰੇ ਜ਼ਿਲ੍ਹੇ ਨੇ ਜਿਹੜਾ ਧਰਮ ਸਿੰਘ ਉਹ ਜੁਪੀ ਤੋਂ ਜਿਹੜਾ ਹਿੰਮਤ ਸਿੰਘ ਹੈ ਉਹ ਓਡੀਸ਼ਾ ਦਾ ਤੇ ਜਿਹੜਾ ਉਹ ਹੈਗਾ ਮੋਹਨ ਸਿੰਘ ਉਹ ਗੁਜਰਾਤ ਦਾ ਤੇ ਜਿਹੜਾ ਸਾਬ ਸਿੰਘ ਹੈ ਉਹ ਉਹ ਮੇਰਾ ਕਰਨਾਟਕ ਆ ਉਹ ਸਾਰੇ ਜਿਲ੍ਹੇ ਨੇ ਅੱਡੇ ਅੱਡੇ ਜਿਲ੍ਹੇ ਨੇ ਅੱਡਾ ਅੱਡਾ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ ਫਿਰ ਇਹ ਗੱਲ ਨੂੰ ਭੜਕਾ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਐ ਹੈ ਹੀ ਰਹੀ ਸੀ ਕਿਸੇ ਗੱਲ ਨਾਲ ਵੀ ਬਈ ਤੁਸੀਂ ਕੌਣ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਹੀ ਸਮਝਾਇਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ ਇੱਕੋ ਜਿਹੀ ਹੈ ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ ਫਿਰ ਜੇ ਉਹਦੇ ਪੈਰੇਦਾਰੀ ਕਰਦੇ ਹੋਏ ਅਸੀਂ ਆ ਬਾਬੇਲਾ ਠਾਕੇ ਇਕ ਹਾਕਮਾਂ ਦੀ ਨਿਸ਼ਾਨਦੇਹੀ ਕਰ ਰਹੇ ਆ ਉਹਨਾਂ ਦੀ ਉਹਨਾਂ ਦੀ ਮਦਦ ਕਰ ਰਹੇ ਆ ਬੀਜੇਪੀ ਦੇ ਪੈਰ ਲੱਗਣਾ ਮਜ਼ਦੂਰ ਕਿਸਾਨ ਮਜ਼ਦੂਰਾਂ ਨਾਲ ਲੜਨ ਕਿਸਾਨ ਕਿਸਾਨਾਂ ਨਾਲ ਲੜਨ ਇਹ ਪੈਂਤੜਾ ਅੱਜ ਦਾ ਨਹੀਂ ਜਦੋਂ ਉਥੇ ਜਾ ਕੇ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਬਾਡਰ ਤੇ ਮੋਰਚਾ ਲੱਗੇ ਇਹ ਪੈਂਤੜਾ ਵੀ ਬੀਜੇਪੀ ਦੇ ਸੀ ਕਿਸਾਨ ਜਿੱਥੇ ਬੰਦੇ ਨੂੰ ਖੱਕੜੀ ਕਰੇਲੇ ਕਰਨ ਦਾ ਹੁਣ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਪੜ੍ਹਾਉਣ ਦਾ ਪੈਂਤੜਾ ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਪੜ੍ਹਾਉਣ ਦਾ ਪੈਂਤੜਾ ਦੂਜਾ ਤੁਸੀਂ ਹੁਣ ਸਾਰੇ ਪੰਜਾਬ ਆਪਾਂ ਬੈਠੇ ਆ ਸਾਰੇ ਆਪਣੇ ਬੰਦੇ ਕਿੰਨੇ ਬੈਠੇ ਨੇ ਜੁਪੀਜੀ ਜਿੰਨੇ ਜੁਪੀ ਚ ਬੰਦੇ ਬੈਠੇ ਨੇ ਤੁਸੀਂ ਘਰ ਜਾ ਕੇ ਦੇਖੋ ਸਰਦਾਰ ਜੀ ਉਹ ਸਰਦਾਰੀਆਂ ਕਰਦੇ ਨੇ ਸਰਦਾਰੀਆਂ ਲੇਖਨਪੁਰ ਖੀਰੀ ਦੇ ਵਿੱਚ ਮੈਂ ਦੋ ਦਿਨ ਲਾ ਕੇ ਆਇਆ ਦੋ ਰਾਤਾਂ ਉੱਥੇ ਮੈਂ ਗੁਰੂ ਘਰ ਦੇ ਵਿੱਚ ਰਿਹਾ ਦੋ ਰਾਤਾਂ ਅਸੀਂ ਰਹਿ ਆ ਸਾਡੀਆਂ ਦੋ ਗੱਡੀਆਂ ਸੀਗੀਆਂ ਉਹ ਦੋ ਗੱਡੀਆਂ ਦੇ ਵਿੱਚ ਗੁਰੂ ਘਰ ਬਣਾਇਆ ਸੀ ਐਨਾ ਗੁਰੂ ਘਰਾਂ ਨੂੰ ਕਿਤੇ ਆਦੇ ਸ਼ਾਨ ਗੁਰੂ ਘਰ ਸੀ ਉੱਥੇ ਇੱਕ ਬੰਦਾ ਆਇਆ ਸਾਡੇ ਸੰਰੂਰ ਜ਼ਿਲ੍ਹੇ ਦੇ ਜਾਖਲ ਦੇ ਨੇੜੇ ਦਲਵਾੜਾ ਪਿੰਡਾ ਉੱਥੋਂ ਦਾ ਉਹ ਕਹਿੰਦਾ ਜੀ ਤੁਸੀਂ ਮੇਰੇ ਘਰ ਚੱਲੋ ਅਸੀਂ ਉਹਦੇ ਘਰੇ ਗਏ ਚਾਹ ਚ ਪਾਣੀ ਪੀਣ ਗਏ ਤੇ ਉਹਦੀ ਬਹੁਤ ਕਮਾਦ ਦੇ ਵਾਲੇ ਵਾਲੇ ਕਮਾਲ ਸੀਗਾ ਸਾਰੇ ਉਹਦੇ ਮੇਰੇ ਖਿਆਲ ਸੌ ਕਿ ਲੜੇ ਵਾਲੇ ਵਾਲੇ ਕਮਾਦਦਾ ਹੋਗਾ ਉਹਦੇ ਵਿਚਾਲੇ ਉਹਦੀ ਕੋਠੀ ਕੋਠੀ ਦੇ ਵਿੱਚ ਕੌਣ ਸਿਰਫ ਉਹ ਦੋਨੇ ਜੀ ਇੱਕ ਉਹ ਕੋ ਉਹਦੇ ਘਰ ਵਾਲੀ ਤੇ ਬਾਕੀ ਜਿਹੜੇ ਉਹਦੇ ਘਰੇ ਕੰਮ ਕਰਦੇ ਸੀ ਜਾਂ ਉਹ ਉਧਰ ਜਿਹਾ ਵਿਹਾ ਉਸ ਉਸ ਏਰੀਆ ਦੇ ਯੂਪੀ ਦੇ ਸੀ ਜਿਹੜੇ 10 ਮਜ਼ਦੂਰ ਉਹਨੇ ਗੰਨਾ ਗੰਨਾ ਛਾਂਗਣ ਵਾਸਤੇ ਰੱਖੇ ਹੋਏ ਸੀ ਉੱਥੇ ਉਹਨਾਂ ਨੇ ਝੁੱਗੀਆਂ ਪਾਈਆਂ ਹੋਈਆਂ ਸੀ ਉਹਦੀਆਂ ਉੱਥੀ ਉਹ ਮਜ਼ਦੂਰਾਂ ਦੀਆਂ ਉਹ ਰਾਜ ਕਰਦੇ ਨੇ ਸਰਦਾਰ ਜੀ ਉਹ ਇਹ ਕਹਿੰਦੇ ਨੇ ਵੀ ਜੇ ਤੁਸੀਂ ਆ ਮੰਗਾ ਜਾਂ ਕਰ ਦਿਓ ਜੇ ਹਿੰਦੂ ਸਿੱਖਾਂ ਦਾ ਮਸਲਾ ਠਾਉਣਾ ਹੈ ਜੀ ਸਾਡੇ ਦਾ ਕਾਰਜੇ ਹੌਲ ਪੈਂਦੇ ਨੇ ਅਸੀਂ ਪਾਕਿਸਤਾਨੋਂ ਉੱਜੜ ਕੇ ਆਇਆ ਸਾਡਾ ਤਾਂ ਜਿਹੜਾ ਲੋਹੇ ਪੰਜਾਬ ਦੇ ਵਿੱਚ ਧਰਿਆ ਨਹੀਂ ਜਾਣਾ ਤੁਸੀਂ ਆ ਗੱਲਾਂ ਕਰਨੀਆਂ ਛੱਡ ਦਿਓ ਉਹਨਾਂ ਦਾ ਕੀ ਹਾਲ ਹੋਊ ਜੀ 84 ਦੀ ਘਟਨਾ ਦੀ ਗੱਲ ਕਰਕੇ ਗਿਆ ਸਾਡਾ ਬੰਦੇ ਕਿਤੇ ਕਿਸੇ ਨੂੰ ਸੁਪਨਾ ਵੀ ਨਹੀਂ 20 ਕੀ ਘਟਨਾ ਵਾਪਰ ਕੇ ਕਿਸੇ ਨੂੰ ਨਹੀਂ ਪਤਾ ਟਰੱਕ ਚੋਂ ਲਾਇਆ ਤੇ ਮਾਰਤਾ ਪੁੱਛੇ ਨਹੀਂ ਕਿਸੇ ਨੇ ਕਿੰਨੇ ਲੋਕ ਬੇਦੋਸ਼ਿਆਂ ਨੂੰ ਅਹੀਂ ਨੇ ਪਤਾ ਲੱਗਿਆ ਵੀ ਗੱਲ ਕੀ ਵਾਪਰੀ ਤੁਹਾਨੂੰ ਬਾਅਦ ਪਤਾ ਲੱਗਿਆ ਮਾਰਿਆਂ ਤੋਂ ਬਾਅਦ ਬੱਚੇ ਮਾਰਿਆਂ ਤੋਂ ਬਾਅਦ ਪਰਿਵਾਰ ਦੇ ਬੱਚੇ ਮਾਰਿਆਂ ਤੋਂ ਬਾਅਦ ਘਰਾਂ ਦੇ ਸਾਹਮਣੇ ਐਡਾ ਵੱਡਾ ਜੁਰਮ ਹੋਇਆ ਉਹ ਪਉਣਾ ਚਾਹੁੰਦੇ ਬਈ ਇਹ ਖਲਾਰਾ ਪਉਣਾ ਚਾਹੁੰਦੇ ਉਹ ਹੁਣ ਹੀ ਕਹਿਣ ਲੱਗੇ ਉਹ ਮੰਤਰੀਆਂ ਬਿਆਨ ਦਿੱਤਾ ਵੀ ਆਜੋ ਹੁਣ ਤੱਕ ਤਾਂ ਨਾ ਰਜਗਾਰ ਦਿੱਤਾ ਨਹੀਂ ਉਹ ਹੁਣ ਰਜਗਾਰ ਦੀ ਜਦੋਂ ਗੱਲ ਕਰਦੀ ਹੈ ਜੰਨੇ ਭਰਾਵੋ ਇਹ ਫਿਰਕਾ ਪ੍ਰਸਤੀ ਵਾਲੀ ਗੱਲ ਹੈ ਇਹ ਤਾਂ ਖਬਰਦਾਰ ਹੋਣਾ ਚਾਹੀਦਾ ਇਹਦੇ ਡਟ ਕੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਵੀ ਇਸ ਪੰਚਲੇ ਤੋਂ ਇਹ ਜੇ ਪੰਚਲੇ ਬਾਰ-ਬਾਰ ਸਰਕਾਰਾਂ ਲੈ ਕੇ ਆਉਣਗੇ ਬਾਰ-ਬਾਰ ਲੋਕਾਂ ਨੂੰ ਪਾੜ ਕੇ ਰਾਜ ਕਰਨ ਦਾ ਪਾਲਿਸੀ ਇਹਨਾਂ ਦੀ ਬਾਰ-ਬਾਰ ਉਹ ਪੱਤਾ ਇਹ ਚਲਾਉਣਗੀਆਂ ਇਸ ਗੱਲ ਤੋਂ ਆਪਾਂ ਨੂੰ ਖਬਰਦਾਰ ਰਹਿਣਾ ਚਾਹੀਦਾ ਕੋਈ ਜਿਹੜੀ ਝੰਡਾ ਪਹਿਲਾਂ ਗੱਲ ਕਹਿ ਕੇ ਗਿਆ ਉਹਨਾਂ ਵੱਲਾਂ ਤੇ ਆਪਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ ਤੇ ਆਪਾਂ ਨੂੰ ਆਪਦੀ ਲਾਈਨ ਦੇ ਉੱਤੇ ਖੜਨ ਤੋਂ ਕਦੇ ਗਰੇਜ ਨਹੀਂ ਕਰਨਾ ਚਾਹੀਦਾ